Power Media Punjab channel ਦੇਖ ਰਹੇ ਸਰੋਤਿਆਂ ਦਾ ਮੈਂ ਗਗਨਦੀਪ ਕੌਰ ਸਵਾਗਤ ਕਰਦੀ ਹਾਂ। ਮੁੱਖ ਖੇਤੀਬਾੜੀ ਅਫਸਰ ਸੁਰਿੰਦਰਪਾਲ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਤੇ ਵਾਤਾਵਰਨ ਨੂੰ ਹਰਿਆ ਭਰਿਆ, ਸਾਫ਼ ਸੁਥਰਾ ਅਤੇ ਹਵਾ ਨੂੰ ਪ੍ਰਦੂਸ਼ਣ ਰਹਿਤ ਬਣਾਉਣ ਲਈ ਖੇਤੀਬਾੜੀ ਦਫ਼ਤਰ ਸ੍ਰੀ ਹਰਗੋਬਿੰਦਪੁਰ ਕਿਸਨਕੋਟ ਵਿਖੇ ਖੇਤੀਬਾੜੀ ਵਿਭਾਗ, ਦਿਸ਼ਾ ਫਾਊਂਡੇਸ਼ਨ ਪੰਜਾਬ ਅਤੇ ਵਣ ਵਿਭਾਗ ਦੇ ਸਹਿਯੋਗ ਨਾਲ ਜਾਗਰੂਕਤਾ ਕੈਂਪ ਲਗਾਇਆ ਗਿਆ। ਇਸ ਕੈਂਪ ਵਿੱਚ ਹਲਕਾ ਵਿਧਾਇਕ ਸ੍ਰੀ ਹਰਗੋਬਿੰਦਪੁਰ ਤੋਂ ਐਡਵੋਕੇਟ ਅਮਰਪਾਲ ਸਿੰਘ ਕਿਸਨਕੋਟ ਵੱਲੋਂ ਉਚੇਚੇ ਤੌਰ ਤੇ ਸ਼ਿਰਕਤ ਕੀਤੀ ਗਈ। ਇਸ ਕੈਂਪ ਨੂੰ ਸੰਬੋਧਨ ਕਰਦਿਆਂ ਵਿਧਾਇਕ ਅਮਰਪਾਲ ਸਿੰਘ ਕਿਸਨਕੋਟ ਅਤੇ ਮੁੱਖ ਖੇਤੀਬਾੜੀ ਅਫਸਰ ਸੁਰਿੰਦਰਪਾਲ ਸਿੰਘ ਨੇ ਕਿਸਾਨਾਂ ਨੂੰ ਅਪੀਲ ਕੀਤੀ ਕਿ ਪਰਾਲੀ ਦੀ ਰਹਿੰਦ ਖੂਹੰਦ ਨੂੰ ਅੱਗ ਨਾ ਲਗਾਈ ਜਾਵੇ, ਕਿਉਂਕਿ ਇਸ ਨਾਲ ਹਵਾ ਪ੍ਰਦੂਸ਼ਿਤ ਹੁੰਦੀ ਹੈ ਤੇ ਵਾਤਾਵਰਨ ਨੂੰ ਹਰਿਆ ਭਰਿਆ ਅਤੇ ਸਾਫ਼ ਸੁਥਰਾ ਰੱਖਣ ਲਈ ਸਾਨੂੰ ਸਾਰਿਆਂ ਨੂੰ ਵੱਧ ਤੋਂ ਵੱਧ ਪੌਦੇ ਲਗਾਉਣੇ ਚਾਹੀਦੇ ਹਨ। ਉਨ੍ਹਾਂ ਵੱਲੋਂ ਦਿਸ਼ਾ ਫਾਊਂਡੇਸ਼ਨ ਦੀ ਫਾਊਂਡਰ ਸਿਰੀ ਮਤੀ ਨੀਲਮ ਕੁਮਾਰ ਦੀ ਸ਼ਲਾਘਾ ਕਰਦਿਆਂ ਕਿਹਾ ਕਿ ਉਨ੍ਹਾਂ ਵੱਲੋਂ ਵਾਤਾਵਰਨ ਨੂੰ ਸਾਫ਼ ਸੁਥਰਾ ਰੱਖਣ ਲਈ ਕੀਤੇ ਜਾ ਰਹੇ ਉਪਰਾਲੇ ਸ਼ਲਾਘਾਯੋਗ ਹਨ। ਇਸ ਮੌਕੇ ਕੈਂਪ ਵਿੱਚ ਪਹੁੰਚੇ ਹੋਏ ਕਿਸਾਨਾਂ ਨੂੰ ਹਲਕਾ ਵਿਧਾਇਕ ਅਤੇ ਖੇਤੀਬਾੜੀ ਵਿਭਾਗ ਵੱਲੋਂ ਪੌਦੇ ਵੰਡੇ ਗਏ ਅਤੇ ਇਸ ਕੈਂਪ ਵਿੱਚ ਵੱਡੀ ਗਿਣਤੀ ਵਿੱਚ ਕਿਸਾਨ ਅਤੇ ਹੋਰ ਲੋਕ ਮੌਜੂਦ ਸਨ। ਦੇਖੋ ਸ੍ਰੀ ਹਰਗੋਬਿੰਦਪੁਰ ਸਾਹਿਬ ਤੋਂ ਸਾਡੇ ਪੱਤਰਕਾਰ ਡਾਕਟਰ ਨਰਿੰਦਰ ਕੁਮਾਰ ਦੇ ਨਾਲ ਜਗੀਰ ਸਿੰਘ ਮੰਡ ਦੀ ਖਾਸ ਰਿਪੋਰਟ।
ਜਾਣਕਾਰੀ ਦੇਣਾ ਚਾਹੁੰਦੀ ਹਾਂ ਕਿ ਜਿਹੜੇ ਕਿਸਾਨ ਸਬਸਿਡੀ ਮਿਲੇਗੀ, ਕਹਿਣ ਦਾ ਮਤਲਬ ਕਿ ਜੇ ਸੌ ਰੁੱਖ ਤੁਸੀਂ ਲਾਉਂਦੇ ਜੇ, ਸੱਠ ਹਜ਼ਾਰ ਰੁਪਏ ਤੁਹਾਨੂੰ ਸਰਕਾਰ ਦੇਵੇਗੀ। ਤੇ ਬਹੁਤ ਵਧੀਆ ਉਪਰਾਲਾ ਹੈ ਇਹ। ਮੈਂ ਬੇਨਤੀ ਕਰਾਂਗੀ ਕਿ ਸਾਂਝੇ ਸਾਰੇ ਕਿਸਾਨ ਜਿਹੜੇ ਆ ਇਸ ਉਪਰਾਲੇ ਵੱਲ ਧਿਆਨ ਦੇਣ ਤੇ ਆਪਣੇ ਖੇਤਾਂ ਵਿੱਚ ਵੱਧ ਤੋਂ ਵੱਧ ਜਿਹੜਾ
ਦੇਣੇ ਆ ਕਿ ਸਾਡੇ ਵਿੱਚ ਸਾਡੇ ਹਰਮਨ ਪਿਆਰੇ ਐਮਐਲਏ ਸਰਦਾਰ ਅਮਰਪਾਲ ਸਿੰਘ ਜੀ ਸਾਡੇ ਹਰਗੋਬਿੰਦਪੁਰ ਤੋਂ, ਇਹਨਾਂ ਦੇ ਉਦਮ ਸਦਕਾ ਇਹ ਅੱਜ ਪ੍ਰੋਗਰਾਮ ਆਪਾਂ ਪੰਜਾਬ ਸਰਕਾਰ ਦੇ ਹੁਕਮਾਂ ਅਨੁਸਾਰ ਲਿਖਿਆ। ਸਰਦਾਰ ਭਗਵੰਤ ਸਿੰਘ ਜੀ ਮਾਨ ਜਿਹੜੇ ਸਾਡੇ ਮੁੱਖ ਮੰਤਰੀ ਨੇ, ਉਹਨਾਂ ਦਾ ਨਿਸ਼ਾਨਾ ਵਾ ਵੀ ਅਸੀਂ ਸਾਰੇ ਪੰਜਾਬ ਨੂੰ ਹਰਾ ਭਰਾ ਕਰਨਾ। ਇਹ ਪ੍ਰੋਗਰਾਮ ਤੁਹਾਡਾ ਜਿਹੜਾ ਉੱਥੋਂ ਨਿਸ਼ਚਿਤ ਹੋਇਆ, ਅੱਜ ਇਹ ਅਸੀਂ ਤੁਹਾਡੇ ਹਰਗੋਬਿੰਦਪੁਰ 'ਚ ਕਰ ਰਹੇ ਹਾਂ ਵਿਭਾਗ ਨਾਲ। ਤੇ ਮੈਂ ਪਹਿਲੋਂ ਆਪਣੇ ਵਿਭਾਗ ਵੱਲੋਂ ਸ੍ਰੀ ਹਰਗੋਬਿੰਦਪੁਰ ਦੇ ਲਾਗੇ ਲਾਗੇ ਪਿੰਡਾਂ ਤੋਂ ਆਏ ਤੇ ਇੱਥੋਂ ਦੇ ਕਿਸਾਨਾਂ ਵੱਲੋਂ ਐਮਐਲਏ ਸਾਹਿਬ ਨੂੰ ਅੱਜ ਜੀ ਆਇਆਂ ਆਖਦਾ ਵਾਂ, ਜਿਹੜੇ ਸਾਡੇ ਇਸ ਮਹਿਫਿਲ ਦੇ ਵਿੱਚ ਬੈਠੇ ਨੇ। ਸਾਡੇ ਕੈਂਪ ਦਾ ਉਹਨਾਂ ਨੇ ਸ਼ਾਨੋ ਸ਼ੌਕਤ ਵਧਾਈ ਆ।
ਵਾਹਿਗੁਰੂ ਜੀ ਕੀ ਫਤਿਹ। ਮੇਰੇ ਹਲਕਾ ਪਰਿਵਾਰ ਦੇ ਕਿਸਾਨ ਵੀਰੋ, ਅੱਜ ਦਾ ਜਿਹੜਾ ਇਹ ਪ੍ਰੋਗਰਾਮ ਹੈ, ਇਹ ਤੁਹਾਡੇ ਵਾਸਤੇ ਉਲੀਕਿਆ ਗਿਆ ਹੈ, ਤੁਹਾਡੇ ਬੱਚਿਆਂ ਦੇ ਭਵਿੱਖ ਵਾਸਤੇ ਉਲੀਕਿਆ ਗਿਆ ਹੈ, ਕਿਉਂਕਿ ਅਗਰ ਅਸੀਂ ਆਪਣੇ ਵਾਤਾਵਰਨ ਨੂੰ ਸ਼ੁੱਧ ਨਹੀਂ ਰੱਖਦੇ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਸਾਡੇ ਬੱਚਿਆਂ ਨੂੰ ਜਿਹੜੀ ਚੰਗੀ ਹਵਾ, ਚੰਗਾ ਪਾਣੀ ਇਹ ਨਸੀਬ ਨਹੀਂ ਹੋਣਾ। ਤੋ ਅਸੀਂ ਆਪਣੇ ਬਜ਼ੁਰਗਾਂ ਦੀ ਗੱਲ ਕਰੀਏ ਤੇ ਬਜ਼ੁਰਗ ਦੱਸਦੇ ਹੁੰਦੇ ਸੀਗੇ ਕਿ ਇੱਥੇ ਬੜੇ ਜੰਗਲ ਹੁੰਦੇ ਸੀਗੇ, ਬਾਗ ਹੁੰਦਾ ਸੀ ਅੰਬਾਂ ਦਾ, ਇੱਥੇ ਫਲਾਨੇ ਦਾ ਬਾਗ ਹੁੰਦਾ ਸੀ। ਤੋ ਉਹ ਸਾਰੇ ਦਰਖਤ ਜਿਹੜੇ ਵੱਢੇ ਗਏ ਤੇ ਨੁਕਸਾਨ ਕਿਹਨੂੰ ਹੋਇਆ? ਨੁਕਸਾਨ ਹੋਇਆ ਸਾਨੂੰ। ਅਸੀਂ ਇੱਕ ਦਰਖਤ ਵੱਢਦੇ ਹਾਂ ਤਾਂ ਉਹਦੇ ਨਾਲ ਕਈ ਜਿਹੜੇ ਪਰਿਵਾਰ ਆ ਉਹਨਾਂ ਨੂੰ ਨੁਕਸਾਨ ਹੁੰਦਾ, ਕਿਉਂਕਿ ਇੱਕ ਦਰਖਤ ਇੰਨੀ ਆਕਸੀਜਨ ਦਿੰਦਾ ਹੈ ਕਿ ਸੌ ਬੰਦਾ ਇੱਕ ਦਿਨ ਦੇ ਵਿੱਚ ਆਕਸੀਜਨ ਜਿਹੜੀ ਕੰਜ਼ਿਊਮ ਕਰ ਸਕਦਾ ਉੱਥੋਂ ਲੈ ਕੇ। ਅਗਰ ਅਸੀਂ ਦਰਖਤ ਲਗਾਵਾਂਗੇ ਤਾਂ ਉਹਦਾ ਫਾਇਦਾ ਸਾਨੂੰ ਹੀ ਮਿਲੇਗਾ। ਜਿੰਨਾ ਵੀ ਅਸੀਂ ਆਪਣੇ ਏਰੀਏ ਨੂੰ ਜੰਗਲਾਤ ਮਹਿਕਮੇ ਦੇ ਥਰੂ ਜਾਂ ਆਪਦੀ ਸਰਕਾਰ ਦੇ ਥਰੂ, ਸੀਐਮ ਭਗਵੰਤ ਮਾਨ ਜੀ ਦੇ ਥਰੂ ਜੋ ਵੀ ਵਾਤਾਵਰਨ ਨੂੰ ਬਚਾਉਣ ਵਾਸਤੇ ਗਤੀਵਿਧੀ ਆਉਂਦੀ ਹੈ, ਉਹਨੂੰ ਪੁਰਜ਼ੋਰ ਨਾਲ ਅਸੀਂ ਜਿਹੜੇ ਆ ਉਹਨੂੰ ਗਰਾਊਂਡ ਤੇ ਉਤਾਰੀਏ ਔਰ ਆਪਣੇ ਵਾਤਾਵਰਨ ਨੂੰ ਸ਼ੁੱਧ ਕਰੀਏ। ਗੁਰਬਾਣੀ ਵੀ ਫਰਮਾਨ ਕਰਦੀ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਅਗਰ ਅਸੀਂ ਗੁਰੂਆਂ ਦੇ ਕਥਨਾਂ ਤੇ ਨਹੀਂ ਚੱਲਣਾ ਤਾਂ ਫਿਰ ਅਸੀਂ ਕਿਹੜਾਂ ਦੇ ਕਥਨਾਂ ਤੇ ਚੱਲਣਾ ਹੈ? ਅਸੀਂ ਆਪਣੇ ਭਵਿੱਖ ਨੂੰ ਖਰਾਬ ਕਰਦੇ ਪਏ, ਆਪਣੇ ਬੱਚਿਆਂ ਨੂੰ ਕੀ ਦੇ ਕੇ ਜਾਣਾ ਹੈ, ਇਹ ਸੋਚਣਾ ਹੈ।